ਪ੍ਰਸ਼ਾਸਨ ਕਰ ਰਿਹਾ ਹੈ ਕਿਸੇ ਵੱਡੇ ਹਾਦਸੇ ਦੀ ਉਡੀਕ। ਪਿੰਡ ਫੱਜੂਪੁਰ ਅਤੇ ਆਸ-ਪਾਸ ਦੇ ਲੋਕ ਹੋ ਰਹੇ ਹਨ ਪਰੇਸ਼ਾਨ। ਲੋਕਾਂ ਨੇ ਪ੍ਰਸ਼ਾਸਨ ਨੂੰ ਕੀਤੀ ਅਪੀਲ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੰਡ ਫੱਜੂਪੁਰ ਚੌਂਕ, ਜਿੱਥੇ ਐਫ ਸੀ ਆਈ ਗੋਦਾਮ ਚੌਂਕ ਨਾਲ ਵੀ ਜਾਣਿਆ ਜਾਂਦਾ ਹੈ, ਤਕਰੀਬਨ ਦੋ ਮਹੀਨੇ ਪਹਿਲਾਂ ਨਗਰ ਕੌਂਸਲ ਵੱਲੋਂ ਸੜਕ ਦੀ ਪੁਟਾਈ ਕੀਤੀ ਗਈ ਸੀ। ਉਸ ਜਗ੍ਹਾ ਉੱਪਰ ਪਾਈਪ ਪਾਉਣੇ ਸਨ, ਪਰ ਦੋ ਮਹੀਨੇ ਬੀਤ ਜਾਣ ਦੇ ਬਾਅਦ ਵੀ ਕੋਈ ਹੱਲ ਨਹੀਂ ਹੋਇਆ, ਜਿਸ ਨਾਲ ਗੰਦੇ ਪਾਣੀ ਦੀ ਬਦਬੂ ਬਹੁਤ ਆਉਂਦੀ ਹੈ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਕਈ ਵਾਰੀ ਨਗਰ ਕੌਂਸਲ ਜਾ ਕੇ ਮੰਗ ਕੀਤੀ ਕਿ ਰਸਤਾ ਠੀਕ ਕੀਤਾ ਜਾਵੇ, ਪਰ ਕੋਈ ਹੱਲ ਨਹੀਂ ਨਿਕਲਿਆ। ਸ਼ਹਿਰ ਧਾਰੀਵਾਲ ਵਿੱਚ ਆਪਕੀ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਤਹਿਤ ਕੈਂਪ ਵਿੱਚ ਪਿੰਡ ਫੱਜੂਪੁਰ ਦੇ ਲੋਕਾਂ ਨੇ ਆ ਕੇ ਮੰਗ ਕੀਤੀ ਕਿ ਇਸ ਰਸਤੇ ਨੂੰ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ, ਨਹੀਂ ਤਾਂ ਅਸੀਂ ਧਰਨਾ ਲਗਾਉਣ ਲਈ ਮਜਬੂਰ ਹੋਵਾਂਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਫੱਜੂਪੁਰ ਚੌਂਕ ਵਿੱਚ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਵੀ ਕੀਤੇ ਹੋਏ ਹਨ, ਜਿਸ ਨਾਲ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਨਗਰ ਕੌਂਸਲ ਵੱਲੋਂ ਉਹਨਾਂ ਉੱਪਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਜਦ ਇਸ ਸੰਬੰਧੀ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਆਖਿਆ ਕਿ ਬਰਸਾਤ ਕਾਰਨ ਕੰਮ ਰੁਕ ਗਿਆ ਸੀ, ਅਸੀਂ ਇੱਕ ਦੋ ਦਿਨਾਂ ਦੇ ਵਿੱਚ ਕੰਮ ਸ਼ੁਰੂ ਕਰਵਾਵਾਂਗੇ ਅਤੇ ਪਾਈਪ ਪਾ ਕੇ ਛੇਤੀ ਪੁਲੀ ਤਿਆਰ ਕੀਤੀ ਜਾਵੇਗੀ ਅਤੇ ਨਜਾਇਜ਼ ਕਬਜ਼ੇ ਵੀ ਉੱਥੋਂ ਹਟਵਾਏ ਜਾਣਗੇ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਭਾਈ, ਕੀ ਨਾਂ ਜੀ ਆਪਣਾ ਔਰ ਕਿਹੜਾ ਪਿੰਡ ਜੀ?
ਹੰਸਰਾਜ ਜੀ, ਫੱਜੂਪੁਰ।
ਹਾਂ, ਕੀ ਮਸਲਾ ਲੈ ਕੇ ਆਏ ਤੁਸੀਂ?
ਮਸਲਾ ਜੀ, ਸਾਡੇ ਉਹ ਚੌਂਕ ਆ ਨਾ ਜਿਹੜਾ ਐਫਸੀਆਈ ਗੋਦਾਮ ਵਾਲਾ,
ਹਾਂਜੀ।
ਉਹ ਕਾਫੀ ਚਿਰ ਤੋਂ ਪਾਣੀ ਜਿਹੜਾ ਨਾ ਓਵਰਫਲੋ ਹੋ ਕੇ ਨਾ ਤੇ ਸੜਕ ਦੇ ਉੱਤੋਂ ਦੀ ਜਾਂਦਾ ਸੀ ਤੇ ਨਿਰਾ ਹੀ ਬਿਮਾਰੀ ਦਾ ਘਰ ਸੀ। ਬਹੁਤ ਜ਼ਿਆਦਾ ਰੌਲਾ ਪਾਇਆ, ਟੈਲੀਫੋਨ ਕੀਤੇ, ਕੋਈ ਆਦਮੀ ਨਹੀਂ ਛੱਡਿਆ ਜਿਹਨੂੰ ਅਸੀਂ ਟੈਲੀਫੋਨ ਨਹੀਂ ਕੀਤਾ। ਇਹਦਾ ਹੱਲ ਹੋਣਾ ਚਾਹੀਦਾ, ਪਰ ਸੁਣਵਾਈ ਕੋਈ ਨਹੀਂ ਹੋਈ। ਸਾਲ ਦੋ ਸਾਲ ਬਾਅਦ ਇਹਨਾਂ ਕਮੇਟੀ ਵਾਲਿਆਂ ਟੋਆ ਮਾਰ ਕੇ ਤਿੰਨ ਚਾਰ ਮਹੀਨੇ ਹੋ ਗਏ ਨਾ, ਲੋਕ ਬੜੇ ਦੁਖੀ ਨੇ, ਰਾਹ ਬੰਦ ਪਿਆ ਦਾ ਤੇ ਖੱਜਲ ਹੋਣ ਦੇ ਤੇ ਲੋਕੀ ਸਾਰੇ ਹੀ। ਅੱਜ ਈਓ ਸਾਹਿਬ ਦਾ ਪਤਾ ਲੱਗਾ ਸੀ ਵੀ ਇੱਥੇ ਇਹਨਾਂ ਦੀ ਮੀਟਿੰਗ ਆ। ਇਹ ਕਮੇਟੀ ਇਹ ਕੀ ਨਾਂ ਤੁਹਾਡਾ?
ਲਾਭਾ ਪ੍ਰਧਾਨ, ਲਾਭਾ ਮਸੀਹ।
ਲਾਭਾ ਮਸੀਹ ਆਲੋਵਾਲ ਤੋਂ। ਇਹਨਾਂ ਕੱਲ ਦਸ ਪੰਦਰਾਂ ਬੰਦੇ ਲਿਆ ਕੇ ਤੇ ਬੰਦੇ ਫੱਜੂਪੁਰੇ ਦੇ ਇਕੱਠੇ ਕਰਕੇ ਤੇ ਇਹ ਗੱਲ ਕਹੀ ਤੇ ਸਾਡੀ ਕਿਤੇ ਸੁਣਵਾਈ ਨਹੀਂ, ਆਓ ਕਿਤੇ ਅੱਗੇ ਚੱਲੀਏ, ਗੁਰਦਾਸਪੁਰ ਜਾਣਾ ਪਏ, ਕਿਤੇ ਜਾਣਾ ਪਏ, ਪਹਿਲਾਂ ਕਮੇਟੀ ਘਰ ਚੱਲੀਏ। ਸੋ ਅੱਜ ਪਤਾ ਲੱਗਾ ਵੀ ਇੱਥੇ ਆਏ ਨਾ, ਤੇ ਜਿੰਨੇ ਜੀ ਫੱਜੂਪੁਰੇ ਦੇ ਆਏ ਦੇ ਨਾਲ ਜਾਂ ਧਾਰੀਵਾਲ ਦੇ ਸਾਡਾ ਸਾਥ ਦਿੱਤਾ, ਆਲੋਵਾਲ ਵਾਲੀ ਟੀਮ ਜਿਹੜੀ ਆ, ਅਸੀਂ ਉਹਦਾ ਕੱਲ ਵੀ ਧੰਨਵਾਦ ਕੀਤਾ ਸੀ ਤੇ ਅੱਜ ਵੀ ਕੀਤਾ ਸੀ। ਸਾਡੀ ਕੋਈ ਗੱਲ ਸੁਣ ਕੇ ਰਾਜੀ ਨਹੀਂ ਸੀ ਤੇ ਇਹਨਾਂ ਦਾ ਧੰਨਵਾਦ, ਇਹਨਾਂ ਕੱਲ ਆਦਮੀ ਲਿਆ ਕੇ ਫੱਜੂਪੁਰੇ ਦੇ ਤੇ ਆਲੋਵਾਲ ਦੇ ਤੇ ਬਾਹਰ ਦੇ ਬੰਦੇ ਇਕੱਠੇ ਕਰਕੇ ਇਹ ਪ੍ਰੋਗਰਾਮ ਲੀਕਿਆ।
ਹੁਣ ਕੀ ਕਹਿੰਦੇ ਕਮੇਟੀ ਘਰ ਵਾਲੇ ਵੀ ਬਣ?
ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਭਈ ਵੀਰਵਾਰ ਪੱਕਾ ਉੱਥੇ ਕੰਮ ਜਿਹੜਾ ਚਾਲੂ ਹੋਏਗਾ। ਤੇ ਅਸੀਂ ਇਹ ਗੱਲ ਕਹੀ ਹੈ, ਜੇ ਵੀਰਵਾਰ ਨਾ ਚਾਲੂ ਹੋਇਆ ਤੇ ਅਸੀਂ ਦਰੀਆਂ ਵਿਛਾ ਕੇ ਕਾਫੀ ਜੀ ਇਕੱਠੇ ਕਰਕੇ ਤੇ ਉੱਥੇ ਬਵਾਂਗੇ ਤੇ ਫੇਰ ਦੱਸਾਂਗੇ ਉਹ ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ।
ਉੱਥੇ ਬਹਿ ਜਾਣਾ।
ਧੰਨਵਾਦ।
ਤਕਰੀਬਨ ਤਿੰਨ ਮਹੀਨੇ ਹੋ ਗਏ ਫੱਜੂਪੁਰ ਚੌਕ ਦੇ ਵਿੱਚ ਨਾ ਉਦੋਂ ਬੜਾ ਜ਼ਿਆਦਾ ਵਾ, ਪਰ ਉਹ ਤੱਕ ਰਿਪੇਅਰ ਨਹੀਂ ਹੋਇਆ।
ਹਾਂਜੀ, ਉਹ ਤੁਸੀਂ ਵੇਖ ਸਕਦੇ ਜੀ, ਕੰਮ ਉਹਦਾ ਚਾਲੂ ਆ, ਪਾਈਪ ਆ ਗਿਆ, ਚਾਲੂ ਹੋ ਗਿਆ ਕੰਮ ਉਹ, ਠੀਕ ਆ, ਪਾਈਪ ਆ ਗਿਆ। ਤੁਹਾਨੂੰ ਨੈਕਸਟ ਦੋ ਚਾਰ ਦਿਨ ਦੇ ਵਿੱਚ ਆ ਬਾਰਿਸ਼ ਕਰਕੇ ਰੁਕ ਗਿਆ ਤੇ ਮੈਂ ਬਿਲਕੁਲ ਤੁਹਾਨੂੰ ਵਾਅਦਾ ਕਰਨਾ ਮੈਂ ਵੀ ਦੋ ਚਾਰ ਦਿਨ ਦੇ ਵਿੱਚ ਹੀ ਉਹ ਤੁਹਾਡਾ ਬਿਲਕੁਲ ਐਨ ਵਧੀਆ ਕੰਮ ਹੋ ਜਾਏਗਾ।
ਤਿੰਨ ਮਹੀਨੇ ਹੋ ਗਏ ਪ੍ਰਧਾਨ ਜੀ, ਤੇ ਪੂਰੇ ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ, ਉੱਥੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ।
ਬਿਲਕੁਲ ਬਿਲ ਮੈਂ ਦੱਸਣਾ ਭਾਜੀ, ਉਹ ਤਿੰਨ ਮਹੀਨੇ ਇਸ ਕਰਕੇ ਹੋ ਗਏ ਸੀ ਵੀ ਉਹ ਅਸੀਂ ਆਖਿਆ ਸੀ ਵੀ ਫੱਜੂਪੁਰ ਪੰਚਾਇਤ ਦਾ ਕੰਮ ਆ। ਫੱਜੂਪੁਰ ਪੰਚਾਇਤ ਜਿਹੜੀ ਆ, ਉਹਨਾਂ ਨੇ ਕਹਿ ਤਾ ਵੀ ਸਾਡੇ ਕੋਲ ਅਹ, ਜਿਹੜੀ ਆ ਖਤਮ ਹੋ ਗਈਆਂ ਪੰਚਾਇਤਾਂ, ਹੁਣ ਪੰਦਰਾਂ ਤਰੀਕ ਤੋਂ ਖਤਮ ਹੋ ਗਈ ਤੇ ਉਹਨਾਂ ਨੇ ਸਾਨੂੰ ਦੱਸਿਆ ਹੁਣ ਪੁਲੀਆਂ ਲੈ ਆਂਦੀਆਂ ਵਾ ਤੇ ਅਸੀਂ ਆਪਣੇ ਮੈਂ ਬੰਦੇ ਭੇਜੇ ਜੇਸੀਬੀ ਲਾ ਕੇ ਤੇ ਕੰਮ ਸ਼ੁਰੂ ਕਰਾਂ। ਥੋੜਾ ਮੀਂਹ ਮੇਰੇ ਖਿਆਲ ਕੱਲ ਜੇ ਪਰਸੋਂ ਸਟਾਰਟ ਕਰਾ ਦਾਂਗੇ।
ਇਹਨਾਂ ਦਾ ਪਟਾਇਆ ਕਿੰਨਾ ਨੇ ਇਹਨਾਂ ਦਾ ਪਟਾਇਆ
ਹਾਂਜੀ, ਨਾਲਾ ਨਗਰ ਕਮੇਟੀ ਨੇ ਹੀ ਪਟਾਇਆ ਸੀ ਤੇ ਜਿਹੜੀ ਉੱਥੋਂ ਦੀ ਪੰਚਾਇਤ ਦੀ ਕਹਿੰਦੀ ਵੀ ਅਸੀਂ ਕਰਾਵਾਂਗੇ, ਉਹਦੇ ਕਰਕੇ ਅੜ ਗਿਆ। ਹੁਣ ਪੰਚਾਇਤ ਕਹਿੰਦੀ ਆ ਵੀ ਨਹੀਂ, ਤੁਸੀਂ ਕਰਾਓ ਤੇ ਅਸੀਂ ਨਹੀਂ ਕਰਾ ਲਾਂਗੇ।
ਪੈਪੇ ਨੂੰ ਦਸ ਦਿਨ ਹੋ ਗਏ ਆ, ਪੈਪ ਬਾਅਦ ਵਿੱਚ।
ਦੇਖੋ ਬਾਜੀ, ਤੁਸੀਂ ਦੇਖ ਸਕਦੇ ਜੇ ਕੱਲ ਵੀ ਬਾਰਿਸ਼ ਸੀ, ਪਰਸੋਂ ਵੀ ਬਾਰਿਸ਼ ਸੀ ਤੇ ਉਹਦੇ ਕਰਕੇ ਛੱਬੀ ਜਨਵਰੀ ਉਹ ਉਹ ਨਿਕਲ ਗਈ ਤਾਂ ਹੁਣ ਅਸੀਂ ਤੁਹਾਨੂੰ ਵਾਅਦਾ ਕਰਨਾ ਦੋ ਚਾਰ ਦਿਨ ਜ਼ਰੂਰ ਕਰਾ ਦਾਂਗਾ।
ਉਹ ਚੌਂਕ ਦੇ ਵਿੱਚ ਪ੍ਰਧਾਨ ਜੀ ਦੋ ਦੁਕਾਨਾਂ ਨੇ, ਇੱਕ ਤਾਂ ਦੁਕਾਨ ਦਾ ਖੋਖਾ ਬਣਿਆ ਪਿਆ ਖਾਲੀ ਪਿਆ ਦਾ ਵਾ, ਉਹਦਾ ਨਜਾਇਜ਼ ਕਬਜ਼ਾ ਹੋਇਆ ਦਾ।
ਠੀਕ ਹੈ ਜੀ। ਮੈਨੂੰ ਦ- ਕੋਈ ਦੱਸਣਗੇ ਤੇ ਦਿਓ, ਕੋਈ ਆ ਕੇ ਇਨਫੋਰਮੇਸ਼ਨ ਦਿਓ ਵੀ ਨਜਾਇਜ਼ ਵਾ, ਗਲਤ ਵਾ, ਤਾਂ ਫੇਰ ਹੀ ਇਹ ਕਰਾਂਗੇ।
ਉੱਪਰ ਜਾਓ, ਸੜਕ ਦੇ ਉੱਪਰ ਹੀ ਆ।
ਕੋਈ ਗੱਲ ਨਹੀਂ, ਉਹਨੂੰ ਮੈਂ ਭੇਜਣਾ, ਅੱਜ ਬੰਦੇ ਭੇਜਣਾ ਸਾਰੇ।
ਉਹ ਚੌਂਕ ਦੇ ਵਿੱਚ ਹੀ ਆ ਜੀ।
ਬਿਲਕੁਲ, ਮੈਂ ਕਿਹਾ ਅੱਜ ਹੀ ਚੈੱਕ ਕਰਾ ਕੇ ਉਹਨਾਂ ਨੂੰ ਕਰਾਂਗੇ, ਪਰੇ ਕਰਾਵਾਂਗੇ ਪੁਲਿਸ ਦਾ ਸਾਥ ਲੈ ਕੇ।
ਇੱਕ ਪ੍ਰਧਾਨ ਜੀ, ਹੋਰ ਸਮੱਸਿਆ ਵਾ, ਮੇਨ ਬੱਸ ਸਟੈਂਡ ਜਿਹੜਾ ਧਾਰੀਵਾਲ ਆ, ਉਹਦੇ ਨਾਲ ਜਿਹੜਾ ਬਾਥਰੂਮ ਆ, ਉਹ ਇੱਕ ਮਹੀਨੇ ਤੋਂ ਬੰਦ ਪਿਆ ਤੇ ਲੋਕ ਜਿਹੜੇ ਮਾਰਕੀਟ ਵਾਲੇ ਉਹ ਪਰੇਸ਼ਾਨੀ 'ਚ ਵਾ, ਤੇ ਇਹ ਕਿੰਨਾ ਕੁ ਚਿਰ ਕੰਮ ਚੱਲੂਗਾ?
ਭਾਜੀ, ਅਸੀਂ ਉਹਦੇ ਵਿੱਚ ਸਾਡੀ ਇਹ ਪ੍ਰੋਬਲਮ ਆ ਵੀ ਪਬਲਿਕ ਵੀ ਸਾਡਾ ਸਾਥ ਦੇ। ਅਸੀਂ ਮੈਂ ਉੱਤੇ ਘੱਟ ਤੋਂ ਘੱਟ ਕਿੰਨੀ ਵਾਰੀ ਪੈਸੇ ਲਵਾ ਚੁੱਕੇ ਆ, ਉਹਨੂੰ ਅਸੀਂ ਚਾਲੂ ਕਰਾਉਂਦੇ ਆ। ਮੈਂ ਆਪਣੇ ਆਂਢੀਆਂ ਗੁਆਂਢੀਆਂ ਨੇ ਵੀ ਕਿਹਾ ਵੀ ਤੁਸੀਂ ਉਹਨਾਂ ਨੂੰ ਚਾਬੀ ਉਹਨਾਂ ਨੂੰ ਹੀ ਦੇ ਦਿੱਤੀ ਜਿਹੜੇ ਦੁਕਾਨਦਾਰ ਸੀ, ਵੀ ਤੁਸੀਂ ਸਵੇਰੇ ਖੋਲ੍ਹ ਦਿਆ ਕਰੋ, ਸ਼ਾਮ ਨੂੰ ਬੰਦ ਕਰ ਦਿਆ ਕਰੋ। ਮੇਰੇ ਬੰਦੇ ਉਹ ਕੀ ਕਰਦੇ ਆ, ਸਵੇਰੇ ਖੋਲ੍ਹਦੇ, ਸ਼ਾਮ ਨੂੰ ਅਗਲੇ ਦਿਨ ਵੇਖੀਦਾ ਨਾ ਉਹਦੇ 'ਚ ਪਾਈਪ ਹੁੰਦੇ ਆ, ਨਾ ਟੂਟੀ ਹੁੰਦੀ ਆ, ਸਭ ਕੁਝ ਚੁੱਕ ਕੇ ਲੈ ਜਾਂਦੇ ਆ ਅਮਲੀ ਜਿਹੜੇ।
ਦਸ ਲੱਖ ਰੁਪਏ ਦਾ ਨਵਾਂ ਐਸਟੀਮੇਟ ਸਰਕਾਰ ਨੂੰ ਭੇਜਿਆ ਵਾ, ਜਦੋਂ ਪਾਸ ਹੋ ਜਾਏਗਾ ਲੱਗ।
ਤੇ ਅਸੀਂ ਫੇਰ ਸਰਕਾਰ ਨੂੰ ਭੇਜਿਆ ਵੀ ਸਾਨੂੰ ਇਹ ਨਵੇਂ ਨਵੇਂ ਰੈਨੋਵੇਟ ਕਰਕੇ ਵਧੀਆ ਕਰਕੇ ਅਸੀਂ ਬਣਾ ਕੇ ਦਾਂਗੇ ਤੁਹਾਨੂੰ, ਜਦੋਂ ਸਾਨੂੰ ਪੈਸਾ ਆਉਂਦਾ ਵਾ। ਸਾਡੇ ਕੋਲ ਥੋੜੀ ਪੈਸੇ ਦੀ ਕਮੇਟੀ ਕੋਲ ਕਮੀ ਹੈ, ਸਾਰੀ ਧਾਰੀਵਾਲ ਦੀ ਕਮੇਟੀ ਜਿਹੜੀ ਹੈ ਸਾਡੀ, ਤੇ ਇਹਦੇ 'ਚ ਪੈਸੇ ਦੀ ਸ਼ਾਰਟੇਜ ਜ਼ਰੂਰ ਹੈਗੀ ਹੈ। ਇਸੇ ਕਰਕੇ ਤੁਹਾਡਾ ਫੱਜੂਪੁਰ ਵਾਲਾ ਵੀ ਆਉਂਦੇ ਆ ਵੀ ਉਹ ਕੰਮ ਕਿਉਂ ਰੁਕਿਆ ਦਾ, ਇਸੇ ਕਰਕੇ ਰੁਕਿਆ, ਸਾਡੇ ਕੋਲ ਪੈਸੇ ਦੀ ਸ਼ਾਰਟੇਜ।